ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ Bunty Punjabi vlog and travel. ਅੱਜ ਆਪਾਂ ਪਹੁੰਚੇ ਹਾਂ ਜੀ gurudwara rada sahib Karamsar ਜੀ, ਜਿੱਥੇ ਬਾਬਾ ਜੀ ਦੀ ਅੱਜ ਬਰਸੀ ਦਾ ਦਿਹਾੜਾ ਵਾ ਜੀ ਤੇ ਸੰਗਤਾਂ ਬਹੁਤ ਜ਼ਿਆਦਾ ਹੁੰਮ ਹੁਮਾ ਕੇ ਪਹੁੰਚ ਰਹੀਆਂ। ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਅੱਜ ਪੂਰੀ ਦਰਸ਼ਨ ਕਰਵਾਉਂਦੇ ਹਾਂ rada sahib ਜੀ ਦੇ। ਵੀਡੀਓ ਨਾਲ ਬਣੇ ਰਹੋ ਦੋਸਤੋ। ਆਪਾਂ ਅੱਗੇ ਲੈ ਕੇ ਚੱਲਦੇ ਹਾਂ ਤੁਹਾਨੂੰ ਦਰਬਾਰ ਸਾਹਿਬ ਦੇ ਵਿੱਚ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਸੰਗਤਾਂ ਦੀਆਂ, ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ, ਤੇ ਆਪਾਂ ਅੱਗੇ ਤੁਹਾਨੂੰ ਪੂਰੇ gurudwara sahib ਜੀ ਦੇ ਕਰਾਉਂਦੇ ਹਾਂ ਦਰਸ਼ਨ ਜੀ।
ਉਹਨਾਂ ਦੇ ਹੌਸਟਲ ਨੇ, ਉਹਨਾਂ ਨੂੰ ਵੀ ਆਪਣਾ ਇਲਾਜ, ਆਪਣੇ ਖਰਚੇ ਔਰ ਆਪਣੇ ਡਾਕਟਰਾਂ ਦੀ ਟੀਮਾਂ ਨਾਲ ਪਾਉਂਦੀਆਂ ਨੇ, ਜਿਸ ਕਰਕੇ ਸਾਨੂੰ ਇਹਨਾਂ ਅਦਾਰਿਆਂ ਤੋਂ ਵੱਧ ਤੋਂ ਵੱਧ ਲਾਭ ਲੈਣਾ ਚਾਹੀਦਾ। ਸੋ ਆਓ, ਇਹਨਾਂ ਸਾਰੇ ਬੱਚਿਆਂ ਨੂੰ ਬੇਨਤੀ ਹੈ, ਗੁਰੂ ਕਾ ਲੰਗਰ ਪਾਣੀ ਜਿਵੇਂ ਜਿਵੇਂ ਤੁਹਾਨੂੰ ਸਟਾਫ ਇਸ਼ਾਰਾ ਕਰੇਗਾ, ਬੜੇ ਆਰਾਮ ਨਾਲ ਜਾ ਕੇ ਤੁਸੀਂ ਲੰਗਰ ਪਾਣੀ ਛਕਣਾ, ਕਾਹਲ ਨਹੀਂ ਕਰਨੀ, ਤਾਂ ਕਿ ਤੁਸੀਂ ਸਾਰੇ ਆਪਣਾ ਆਪਣਾ ਲੰਗਰ ਪਾਣੀ ਛਕ ਕੇ ਆਪਣੀ ਆਪਣੀਆਂ ਕਲਾਸਾਂ ਜਾ ਕੇ ਕਰ ਸਕੋ। ਤਾਂ ਆਓ, ਹੁਣ ਮੈਂ ਬੇਨਤੀ ਕਰਾਂ, ਇੱਕੋ ਹੀ ਕਵਿਤਾ ਵਿਆਹ ਕਲਾਮ ਦੇ ਕਾਰਨ ਦੇ ਗੁਰਦੁਆਰੇ, ਇੱਕੋ ਹੀ ਕਵਿਤਾ, 6-7 ਮਿੰਟ ਦਾ ਸਮਾਂ, ਉਸ ਤੋਂ ਬਾਅਦ ਜਿਹੜੇ ਕਮਿਊਨਿਟੀ ਦੇ ਉੱਤੇ ਆਪਾਂ ਬਾਅਦ ਵਿੱਚ ਨਾਲ ਦੀ ਨਾਲ ਸ਼ੁਰੂ ਕਰ ਦਾਂਗੇ। ਉਸ ਤੋਂ ਬਾਅਦ ਤੁਹਾਡੀ ਗੱਲਾਂ ਦਾ ਵੀ ਸਮਾਂ ਜ਼ਿਕਰ ਹੋਵੇਗਾ। ਆਓ ਆਪਾਂ ਸਾਰੇ ਰਲ ਕੇ ਲਾਭ ਕਰੀਏ ਇਸ ਵਾਰੀ ਦੇ।
ਹੈਲੋ ਸਤਿ ਸਭ ਤੋਂ ਪਹਿਲਾਂ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ। ਲੋਕਾਂ ਨੂੰ ਤਾਰਿਆ ਔਰ ਤਾਰ ਰਹੇ ਨੇ। ਦਸੇ ਪਾਤਸ਼ਾਹੀਆਂ ਦੀ ਮਿਹਰਬਾਨੀ ਸਾਡੇ ਮਲੇਰਕੋਟਲੇ ਤੇ ਹੈ, ਜੋ ਕਿ ਸਾਨੂੰ ਵੀ ਤਾਰਿਆ ਹੋਇਆ ਹੈ।
ਜਾਵਾਂ ਸਦਕੇ ਮੈਂ ਬਾਬਾ ਈਸ਼ਰ ਸਿੰਘ ਤੋਂ, ਜਿਹਨੇ ਰੱਖ ਲਈ ਲਾਜ ਗਰੀਬਾਂ ਦੀ।
ਜਾਵਾਂ ਸਦਕੇ ਬਾਬਾ ਈਸ਼ਰ ਸਿੰਘ ਤੋਂ, ਜਿਹਨੇ ਰੱਖ ਲਈ ਲਾਜ
ਤੇਰਾ ਦਰ ਮਿਲ ਗਿਆ ਮੁਝਕੋ ਸਹਾਰਾ ਹੋ ਤੋ ਐਸਾ ਹੋ।
ਤੇਰਾ ਦਰ ਮਿਲ ਗਿਆ ਮੁਝਕੋ ਸਹਾਰਾ ਹੋ ਤੋ
ਲਾਜ ਗਰੀਬਾਂ ਦੀ।
ਬੂਹੇ ਤੇਰੇ ਸੋਹਣਿਆ ਝੋਲੀ ਫੈਲਾਵਣ ਆ ਗਏ। ਬੂਹੇ ਤੇਰੇ ਸੋਹਣਿਆ ਝੋਲੀ ਫੈਲਾਵਣ ਆ ਗਏ। ਬਾਬਾ ਜੀ, ਤੁਹਾਡੇ ਦਰ ਦੇ ਗੁਲਾਮ ਤੁਹਾਡੇ ਦਰ ਤੇ ਝੋਲੀ ਫੈਲਾ ਕੇ ਆਏ ਨੇ, ਸਾਰਿਆਂ ਤੇ ਕਿਰਪਾ ਕਰ ਦਿਓ। ਬੂਹੇ ਤੇਰੇ ਸੋਹਣਿਆ
ਝੋਲੀ ਫੈਲਾਵਣ ਆ ਗਏ।
ਬੂਹੇ ਤੇਰੇ ਸੋਹਣਿਆ ਝੋਲੀ ਫੈਲਾਵਣ ਆ ਗਏ। ਕਾਲੇ ਝੰਡੇ ਸੋਹਣਿਆਂ ਦੇ, ਕਾਲੇ ਝੰਡੇ ਸੋਹਣਿਆਂ ਦੇ,
ਲੱਗੀਆਂ ਨੇ ਮੌਜਾਂ ਹੁਣ ਲਾਈ ਰੱਖੀਂ ਸੋਹਣਿਆ।
ਲੱਗੀਆਂ ਨੇ ਮੌਜਾਂ ਹੁਣ ਲਾਈ ਰੱਖੀਂ ਸੋਹਣਿਆ। ਬੜੀ ਕਿਰਪਾ ਕਰ ਰਹੇ ਹੋ, ਇੰਨੀਆਂ ਮੌਜਾਂ ਲੱਗੀਆਂ ਨੇ, ਕੋਈ ਕਮੀ ਨਹੀਂ। ਲੱਗੀਆਂ ਨੇ
ਮੌਜਾਂ ਹੁਣ ਲਾਈ ਰੱਖੀਂ ਸੋਹਣਿਆ।
ਲੱਗੀਆਂ ਨੇ ਮੌਜਾਂ ਹੁਣ ਲਾਈ ਰੱਖੀਂ ਸੋਹਣਿਆ।
ਚੰਗੀਆਂ ਜਾਂ ਮੰਦੀਆਂ,
ਚੰਗੀਆਂ ਜਾਂ ਮੰਦੀਆਂ, ਚੰਗੀਆਂ ਜਾਂ ਮੰਦੀਆਂ, ਚੰਗੀਆਂ ਜਾਂ ਮੰਦੀਆਂ।
ਨੀ ਪਾਈ ਰੱਖੀਂ ਸੋਹਣਿਆ, ਜਾਵਾਂ ਸਦਕੇ ਮੈਂ ਬਾਬਾ ਈਸ਼ਰ ਸਿੰਘ ਤੋਂ, ਜਿਹਨੇ ਰੱਖ ਲਈ ਲਾਜ ਗਰੀਬਾਂ ਦੀ।
ਜਿਹਨੇ ਰੱਖ ਲਈ ਲਾਜ ਗਰੀਬਾਂ ਦੀ। ਲਓ ਜੀ, ਇੰਨੇ ਸੇ ਮਨਜ਼ੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤੁਹਾਡੀ ਜਥੇਦਾਰ, ਬਹੁਤ ਬਹੁਤ ਧੰਨਵਾਦ।
ਕੁੱਤਿਆਂ ਲਿਬਾਸ ਨਹੀਂ ਵਿਕਦੇ ਤੇ ਨਾ ਰੱਬ ਪੁੱਛਦਾ ਜਾਤਾਂ। ਤੈਨੂੰ ਕੁਝ ਨਹੀਂ ਮਿਲਣਾ, ਦਿਲ ਟੋਟੇ ਰੱਬ ਮਿਲਦਾ, ਦਿਲ ਟੋਟਿਆਂ। ਝਿੜਕਾਂ ਨਾ ਦਈਏ ਰੱਬ ਦੇ ਪਿਆਰੇ ਨੂੰ, ਝਿੜਕਾਂ ਨਾ ਦਈਏ ਰੱਬ ਦੇ ਪਿਆਰੇ ਨੂੰ। ਕਰਕੇ ਤਾਂ ਦੇਖ ਸੰਗਤ ਫਕੀਰਾਂ ਦੀ, ਦੇਵਤਾ ਬਣਾ ਦੂ ਰੰਗਤ ਫਕੀਰਾਂ ਦੀ, ਦੇਵਤਾ ਬਣਾ ਦੂ ਰੰਗਤ ਫਕੀਰਾਂ ਦੀ। ਓ ਝਾੜ ਦੇਣ ਨਾਮ ਦਾ ਸਰੂਰ ਏ ਮਨਾ, ਝਾੜ ਦੇਣ ਨਾਮ ਦਾ ਸਰੂਰ ਏ ਮਨਾ, ਸਾਧੂਆਂ ਦੀ ਹੋ ਜਾ ਸਦਾ ਧੂੜ ਏ ਮਨਾ, ਸੰਤਾਂ ਦੀ ਹੋ ਜਾ ਸਦਾ ਧੂੜ ਏ ਮਨਾ।
ਹਰ ਬੰਦੇ ਦੇ ਵਿਛੜਿਆ ਸੰਤਾਂ ਕੋਲੋਂ ਮਿਲਦੀ ਹਰ ਮਨ ਮਰਜ਼ੀ ਦੀ ਪਿੱਠੀਆਂ। ਸੰਗਤ ਦੀ ਨਾ ਬਿਰਣੀ ਦਸੀਆ, ਨਾ ਬਿਰਣੀ ਦਸੀਆ, ਸੰਤਾਂ ਸਤਿਗੁਰ ਦੀ ਅੜਦਾ ਕੀਤਾ ਤੂੰ ਵੀ ਭੁੱਲ ਗਿਆ।
ਸੰਗਤਾਂ ਵੱਲੋਂ ਜਥੇ ਦਾ ਬਹੁਤ ਸਾਰਾ ਪਿਆਰ ਰੱਖਿਆ ਗਿਆ। ਜਿਨ੍ਹਾਂ ਦੀਵਾਨਾਂ ਦੇ ਨਾਲ ਸੱਚੇ ਪਾਤਸ਼ਾਹ ਚੜ੍ਹਦੇ ਕਲਾ ਵਿੱਚ ਰੱਖੇ, ਸਮਾਂ ਸਮਾਪਤ ਹੈ। ਬਹੁਤ ਬਹੁਤ ਧੰਨਵਾਦ ਇੱਥੇ ਦੇ ਪ੍ਰਬੰਧਕ ਸੱਜਣਾਂ ਦਾ। ਜਥੇਦਾਰ ਸਮਾਂ ਸਮਾਪਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਿੰਦੂ ਮੁਸਲਿਮ ਸਿੱਖ ਈਸਾਈ, ਹਿੰਦੂ ਮੁਸਲਿਮ ਸਿੱਖ ਈਸਾਈ, ਹਰ ਕੋਈ ਸੀਸ ਝੁਕਾਏ। ਬਾਣੀ ਗੁਰੂ ਗ੍ਰੰਥ ਸਾਹਿਬ ਦੀ ਕੀਰਤੀ ਮਹਿਮਾ ਕਹੀ ਨਾ ਜਾਏ। ਬਾਣੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੇ ਭਰੋਸਾ ਰੱਖਦੇ ਜੋ।
ਪੰਜ ਵਿੱਚ ਪ੍ਰਾਪਤ ਹੋਏ ਨੇ। ਇੱਕ ਲੈ ਜਾਵੇ ਮੈਂ ਕੰਠ ਘੜੀ ਸੱਤ ਤੱਕ ਭਾਗਾਂ ਨਾਲ ਪ੍ਰਾਪਤ ਹੋਈ ਹੈ। ਵਿਸਤਾਰ ਵਿੱਚ ਨਾ ਜਾਵਾਂ, ਬੇਨਤੀ ਹੈ ਗੁਰੂ ਦੇ ਪਿਆਰ ਵਾਲਿਓ, rada sahib ਵਸਾਇਆ ਹਰ ਨਹਿਰ ਦੇ ਕੰਢੇ, ਦੇਸ਼ ਭਲੇ ਸਾਹਮਣੇ ਚੜਾਏ ਬਾਬਾ ਜੀ ਨੇ ਆ ਸਿੱਖੀ ਦੇ ਝੰਡੇ। ਪਰ ਕੱਖ ਨੂੰ ਫਰਮਾਨ ਦੀ ਲੋੜ ਨਹੀਂ। rada sahib ਪੂਰੀ ਬਣਾਈ ਹੈ ਸਤਕਾਰ ਸੰਤ ਮਹਾਰਾਜ isher Singh ji ਨੇ ਨਾਮ ਜਪ ਕੇ ਇਹ ਧਰਤੀ ਨੂੰ ਰੰਗ ਚਾੜਿਆ। ਬੱਚੀਆਂ ਕਵਿਤਾ ਵਿੱਚ ਕਹਿ ਰਹੀਆਂ ਨੇ, ਸਾਧੂ ਨੇ ਸਦਾ ਬਾਹਰੋਂ ਆਉਂਦੇ ਨੇ ਸਦਾ ਦੁਖੀਆਂ ਦਾ ਦੁੱਖ ਕੱਟਣ ਲਈ।
ਤੁਹਾਨੂੰ ਵੀਡੀਓ ਰਾਹੀਂ karamsar rada sahib ਜੀ ਦੇ ਆਪਾਂ ਦਰਸ਼ਨ ਕਰਵਾਏ ਜੀ। ਅੱਜ ਬਾਬਾ ਜੀ ਦੀ ਬਰਸੀ ਚੱਲ ਰਹੀ ਆ, ਸੰਗਤਾਂ ਬਹੁਤ ਜ਼ਿਆਦਾ ਹੁੰਮ ਹੁਮਾ ਕੇ ਪਹੁੰਚੀਆਂ ਨੇ ਦੋਸਤੋ। ਜਿਨ੍ਹਾਂ ਦੋਸਤਾਂ ਨੇ, ਮਿੱਤਰਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਜੀ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਦੋਸਤੋ, ਤਾਂ ਕਿ ਤੁਹਾਨੂੰ ਮੇਰੀਆਂ ਆਉਣ ਵਾਲੀਆਂ ਸਾਰੀਆਂ ਵੀਡੀਓ ਨਾਲ ਦੀ ਨਾਲ ਅਪਡੇਟ ਹੁੰਦੀਆਂ ਰਹਿਣ ਜੀ।
ਇਹ gurudwara rada sahib ਜੀ।
ਦੇ ਬੈਕ ਸਾਈਡ ਦੇ ਉੱਤੇ ਕਾਰਾਂ ਦੀ ਪਾਰਕਿੰਗ ਆ ਜੀ। ਜਿਹੜੇ ਦੋਸਤ ਭੈਣ ਭਰਾ ਮੇਰੇ ਆਉਂਦੇ ਨੇ gurudwara sahib ਜੀ ਦੇ ਦਰਸ਼ਨਾਂ ਲਈ, ਤਾਂ ਬੈਕ ਸਾਈਡ ਤੋਂ ਗੱਡੀਆਂ ਲਿਆ ਕੇ ਤੁਸੀਂ ਪਾਰਕਿੰਗ ਦੇ ਵਿੱਚ ਇਧਰਲੇ ਸਾਈਡ ਪਿਛਲੇ ਪਾਸੇ ਲਗਾ ਸਕਦੇ ਹੋ ਤੁਸੀਂ ਗੱਡੀਆਂ ਜੀ। ਫਰੰਟ ਤੇ ਨਾ ਲਗਾਇਆ ਕਰੋ ਗੱਡੀਆਂ। ਇਹ ਬਹੁਤ ਵੱਡੀ ਪਾਰਕਿੰਗ ਆ gurudwara rada sahib ਜੀ ਦੀ, ਇਧਰਲੇ ਪਾਸੇ ਤੁਸੀਂ ਪਾਰਕਿੰਗ ਲਗਾਇਆ ਕਰੋ ਦੋਸਤੋ।
ਜੀ ਦੋਸਤੋ, ਅੱਜ ਆਪਾਂ ਤੁਹਾਨੂੰ ਦਰਸ਼ਨ
ਕਰਾਏ ਜੀ gurudwara karamsar rada sahib, ਜੋ ਕਿ ਸੰਤ ਬਾਬਾ isher Singh ji ਮਹਾਰਾਜ ਜੀ ਦੀ ਬਰਸੀ ਚੱਲਦੀ ਪਈ ਸੀ। ਤੁਸੀਂ ਵੀ ਆ ਸਕਦੇ ਹੋ, 2-3 ਦਿਨ ਇੱਥੇ ਇਹ ਬਰਸੀ ਚੱਲਦੀ ਆ ਜੀ। ਸੰਗਤਾਂ ਬਹੁਤ ਹੁੰਮ ਹੁਮਾ ਕੇ ਪਹੁੰਚਦੀਆਂ ਨੇ ਦੋਸਤੋ। ਜਿਨ੍ਹਾਂ ਦੋਸਤਾਂ ਨੇ, ਮਿੱਤਰਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਮੇਰੀਆਂ ਆਉਣ ਵਾਲੀਆਂ ਸਾਰੀਆਂ ਵੀਡੀਓ ਨਾਲ ਦੀ ਨਾਲ ਅਪਡੇਟ ਹੁੰਦੀਆਂ ਰਹਿਣ ਜੀ। ਮਿਲਦੇ ਆ ਹੁਣ ਤੁਹਾਨੂੰ ਆਪਾਂ ਅਗਲੇ ਵਲੌਗ ਦੇ ਵਿੱਚ ਜੀ।